ਆ ਜਿੰਨਾ ਵੀ ਤੁਸੀਂ ਟਾਈਲਾਂ ਦਾ ਸਟਾਕ ਦੇਖ ਰਹੇ ਹੋ, ਸਾਰਾ ਤੁਹਾਡੇ ਵਾਸਤੇ ਆ। ਚਾਹੇ ਤੁਸੀਂ 2x4 ਦੀਆਂ ਟਾਈਲਾਂ ਲੈਣੀਆਂ, ਚਾਹੇ ਤੁਸੀਂ ਪਾਰਕਿੰਗ ਦੀਆਂ ਟਾਈਲਾਂ ਲੈਣੀਆਂ, ਰੇਟਾਂ ਦੇ ਵਿੱਚ ਵੀ ਵੱਡੇ ਫਰਕ ਪਾਤੇ ਆ। ਇਹ ਫੈਕਟਰੀਆਂ ਕੋ, ਵੱਡੇ ਵੱਡੇ ਹੋਲਸੇਲਾਂ ਕੋ ਇੰਨਾ ਸਮਾਨ ਨਹੀਂ ਜਿੰਨਾ ਗੋਰਾ ਟਾਇਲ ਦੇ ਕੋਲ ਪਿਆ। ਬਾਈ ਜੀ, ਰੇਟ ਵੀ ਜ਼ਰੂਰ ਦੱਸ ਦਿਓ, ਸਟਾਕ ਤਾਂ ਚੈੱਕ ਕਰ ਲੈ, ਬਹੁਤ ਹੈਗਾ ਆਪਣੇ ਕੋਲ।
ਬਿਲਕੁਲ ਭਾਜੀ, ਸਟਾਕ ਦੇ ਨਾਲ ਬੈਠੇ ਆ। 2x4 ਦੀ 30 ਰੁਪਏ ਫੁੱਟ ਦੀ ਟਾਇਲ ਦੇਣੀ ਆ ਤੁਹਾਨੂੰ ਜੀ।
ਬਾਜ਼ਾਰ ਦਾ ਰੇਟ ਜਿਹੜਾ 50-60 ਰੁਪਏ ਫੁੱਟ, ਗੋਰਾ ਟਾਇਲ ਨੇ ਕਰਤਾ 30 ਰੁਪਏ ਦੇ ਵਿੱਚ 2x4 ਦਾ।
ਆ ਲਓ, 30 ਰੁਪਏ ਫੁੱਟ ਦੇ ਵਿੱਚ ਪਾਰਕਿੰਗ ਟਾਇਲਾਂ। ਇਹੋ ਜਿਹੇ ਰੰਗ ਤੁਸੀਂ ਕਿਤੇ ਨਹੀਂ ਦੇਖੇ ਹੋਣੇ, ਦੇਖੋਗੇ ਤਾਂ ਕੱਲਾ ਗੋਰਾ ਟਾਇਲ ਤੇ ਦੇਖੋਗੇ। ਸਟਾਕ ਦੇ ਨਾਲ ਆਏ ਹੋਏ ਆ, ਆਜੋ ਹੁਣ ਗੱਡੀਆਂ।
ਦੇਖੋ, ਸਟਾਕ ਹੀ ਬਹੁਤ ਆ। ਇੱਧਰ ਵੀ ਚੈੱਕ ਕਰ ਲਓ ਤੁਸੀਂ, ਵੱਡੇ ਵੱਡੇ ਟਰੱਕ ਭਰ ਭਰ ਕੇ ਲੋਕ ਲਈ ਜਾਂਦੇ ਆ। ਉਧਰ ਵੀ ਦੇਖੋ ਗੱਡੀਆਂ ਦੀਆਂ ਲਾਈਨਾਂ, ਟਰੱਕਾਂ ਦੀਆਂ ਲਾਈਨਾਂ। ਇੱਥੇ ਟਾਈਲਾਂ ਨਾਲ ਨਾਲ ਤੁਸੀਂ ਗ੍ਰੇਨਾਈਟ ਪੱਥਰ ਵੀ ਬਹੁਤ ਜਾਇਜ਼ ਰੇਟਾਂ ਤੇ ਲੈ ਕੇ ਜਾ ਸਕਦੇ ਆ।
ਭਾਜੀ, ਇੱਕ ਚੀਜ਼ ਹੋਰ ਦੇ ਰਿਹਾਗਾ, 32 64 30 ਰੁਪਏ ਫੁੱਟ ਦੇ ਵਿੱਚ।
ਅੱਛਾ, ਵੱਡਾ ਸਾਈਜ਼ ਵੀ 30 ਰੁਪਏ ਦੇ ਵਿੱਚ ਦੇ ਦੋਗੇ?
ਭਾਜੀ, 32 64 ਉੱਤੋਂ ਦੀ ਹਾਈ ਗਲੋਸ 30 ਰੁਪਏ ਫੁੱਟ ਦੇ ਵਿੱਚ।
ਅੱਛਾ, ਰੰਗ ਦਾ ਕੋਈ ਫਰਕ ਨਹੀਂ, ਜਿਹੜਾ ਮਰਜ਼ੀ ਰੰਗ ਲੈ ਜਾਓ।
ਭਾਜੀ ਬਿਲਕੁਲ, ਡਿਜ਼ਾਈਨ ਦੇਖੀ ਚੱਲੋ ਤੇ ਕਮੈਂਟ ਕਰੀ ਚੱਲੋ ਕਿਹੜੇ ਵਾਲਾ ਪਸੰਦ ਆ ਤੁਹਾਨੂੰ। ਦੇਖੋ ਜੀ, 30 ਰੁਪਏ ਫੁੱਟ ਦੇ ਵਿੱਚ 32 64।
ਬਾਈ ਜੇ ਮੈਟ ਦੇ ਵਿੱਚ ਇਹ ਤਾਂ ਮਹਿੰਗੀ ਹੋਊਗੀ ਟਾਇਲ, ਇਹ ਰੇਟ ਤਾਂ ਵੱਧ ਹੋਊਗਾ।
ਬਿਲਕੁਲ ਭਾਜੀ, ਇਹ 60-70 ਰੁਪਏ ਫੁੱਟ ਵਾਲੀ ਟਾਇਲ ਆ ਜੀ, ਇਹਦੀ ਗੱਲ ਨਾ ਕਰੋ, ਪਰ ਗੋਰਾ ਟਾਇਲ ਤੇ ਆ ਜਾਓ, ਫਿਰ ਤੁਹਾਨੂੰ 30 ਰੁਪਏ ਹੀ ਦੇਵਾਂਗੇ।
ਅੱਛਾ, ਇਹ ਵੀ 30 ਰੁਪਏ ਦੀ ਕਰ ਦਿੱਤੀ ਆ।
32 64 ਗਲੋਸੀ ਜੀ, 32 64 ਹਾਈ ਗਲੋਸ, 32 64 ਮੈਟ ਫਿਨਿਸ਼ਿੰਗ ਦੇ ਵਿੱਚ ਸਰ 30 ਰੁਪਏ ਫੁੱਟ ਦੇ ਵਿੱਚ।
ਆਹ ਤਾਂ ਬਾਈ ਜੀ ਬਹੁਤ ਵੱਡਾ ਸਾਈਜ਼ ਆ।
ਇਹ ਵੱਡੇ ਵੱਡੇ ਸਾਈਜ਼ਾਂ 'ਚ ਵੀ ਤੁਹਾਡੇ ਫਾਇਦੇ ਕਰਨੇ ਆ, ਪਰ ਵਿਜ਼ਿਟ ਕਰੋ ਗੋਰਾ ਟਾਇਲ ਤੇ ਪਹਿਲਾਂ।
ਜੀ। ਅੱਛਾ, ਐਲੀਵੇਸ਼ਨ ਵੀ 30 ਰੁਪਏ ਜੀ।
ਬਿਲਕੁਲ 30 ਰੁਪਏ ਫੁੱਟ ਦੇ ਵਿੱਚ ਜੀ। ਸਕਰੀਨਸ਼ਾਟ ਲਈ ਚਲੋ, ਵੀਡੀਓ ਸ਼ੇਅਰ ਕਰੀ ਚਲੋ। ਜੋ ਡਿਜ਼ਾਈਨ ਦੇਖ ਰਹੇ ਹੋ ਤੁਸੀਂ, ਐਲੀਵੇਸ਼ਨ ਘਰ ਦੀ ਸ਼ਾਨ, ਐਲੀਵੇਸ਼ਨ ਤੇ ਘਰ ਦੀ ਸ਼ਾਨ ਗੋਰਾ ਟਾਇਲ 30 ਰੁਪਏ ਫੁੱਟ ਦੇ ਵਿੱਚ।
ਦੇਖੋ, ਜਿਹੜੇ ਯੂਰਪ ਦੇ ਵਿੱਚ ਘਰ ਬਣੇ ਆ, ਸੋਹਣੇ ਸੋਹਣੇ ਮੋਹਾਲੀ ਦੇ ਵਿੱਚ ਬਣੇ ਆ, ਚੰਡੀਗੜ੍ਹ ਬਣੇ ਆ, ਉਹੋ ਜਿਹੇ ਐਲੀਵੇਸ਼ਨ ਦੇ ਰਿਹਾ, ਪਰ ਰੇਟ ਬਹੁਤ ਘੱਟ ਆ 30 ਰੁਪਏ ਦੇ ਵਿੱਚ।
ਬਿਲਕੁਲ ਪਾਰਕਿੰਗ ਟਾਇਲ ਹੈ, ਇਸ ਟਾਇਲ ਦੀਆਂ ਵੀਡੀਓ ਵੀ ਤੁਸੀਂ ਬਹੁਤ ਦੇਖੀਆਂ ਹੋਣੀਆਂ ਨੇ। ਰੇਟ ਸਿਰਫ 30 ਰੁਪਏ ਫੁੱਟ ਦੇ ਵਿੱਚ।
ਭਾਈ ਟਾਈਲਾਂ ਮਜ਼ਬੂਤ ਵਾਲੀਆਂ ਚਾਹੀਦੀਆਂ ਪਾਰਕਿੰਗ ਦੀਆਂ, ਵੱਡੀਆਂ ਵੱਡੀਆਂ ਗੱਡੀਆਂ ਵੀ ਖੜੀਆਂ ਹੋਣੀਆਂ ਇਹਦੇ ਤੇ।
ਭਾਜੀ ਮੈਨੂੰ ਪਤਾ ਹੈਗਾ, ਫੋਰਚੂਨਰ ਖੜੀ ਕਰਨੀ ਹੈ ਜੀ, ਖੜੀ ਕਰੋ ਐਂਡੈਵਰ, ਖੜੀ ਕਰੋ ਥਾਰ, ਖੜੀ ਕਰੋ ਤੁਸੀਂ ਫੋਰਚੂਨਰ, ਜਿਹੜੀ ਦਿਲ ਕਰਦੀ ਆ ਉਹ ਵਾਲੀ ਗੱਡੀ ਵੱਡੀ ਤੋਂ ਵੱਡੀ ਖੜੀ ਕਰੋ ਤੇ 911 ਵੀ ਉੱਤੇ ਖੜਾ ਦਿਓ, ਸਾਨੂੰ ਕੋਈ ਦਿੱਕਤ ਨਹੀਂ, ਕਿਉਂਕਿ ਗੋਰਾ ਟਾਇਲ ਦੀ ਟਾਇਲਾਂ ਦੀ ਇੰਨੀ ਮਜ਼ਬੂਤੀ ਆ, 30 ਰੁਪਏ ਫੁੱਟ ਦੇ ਵਿੱਚ ਪਾਰਕਿੰਗ ਟਾਇਲ ਮਿਲਣੀ ਆ।
ਹਾਂਜੀ।
ਲਓ ਜੀ, ਇਹ ਤੁਹਾਨੂੰ ਦੇ ਰਿਹਾ 4x4 ਦੇ ਵੱਡੇ ਸਾਈਜ਼, ਇਹ ਵੀ 30 ਰੁਪਏ ਫੁੱਟ ਦੇ ਵਿੱਚ।
ਤੇ ਇਹਦਾ ਬੜਾ ਵੱਡਾ ਫਾਇਦਾ, ਕਿਉਂਕਿ ਹੋਰ ਕਿਤੇ ਜਾਂਦੇ ਆ ਕੋਈ 40 ਰੁਪਏ, ਕੋਈ 70 ਰੁਪਏ, ਕੋਈ 80 ਰੁਪਏ, ਪਰ ਗੋਰਾ ਟਾਇਲ ਨੇ ਸਿੱਧਾ ਹੀ ਕਰਤਾ ਵੀ ਹੁਣ ਆਪਣੇ ਘਰ ਤੁਸੀਂ ਪੱਕੇ ਕਰ ਲਓ, ਸ਼ੀਸ਼ੇ ਵਾਂਗ ਆਪਣੇ ਬਾਥਰੂਮ ਰਸੋਈਆਂ ਚਮਕਾ ਲਓ। 60-60 ਰੁਪਏ ਫੁੱਟ 'ਚ ਵਿਕਣ ਵਾਲੀ ਟਾਇਲ ਇੱਥੇ 30 ਰੁਪਏ ਫੁੱਟ ਦੇ ਵਿੱਚ ਕਰ ਦਿੱਤੀ ਆ।
ਬਿਲਕੁਲ ਭਾਜੀ, ਦੇਖੋ ਇਟਾਲੀਅਨ ਕਲਰ ਡਿਜ਼ਾਈਨ ਦੇਖੋ ਕਿੰਨੇ ਟੌਪ ਦੇ ਆ। ਰੇਟ ਇੱਕੋ ਹੀ, ਸਿਰਫ 30 ਰੁਪਏ ਫੁੱਟ ਦੇ ਵਿੱਚ ਜਿੰਨਾ ਤੁਸੀਂ ਦੇਖ ਰਹੇ ਹੋ, ਸਟਾਕ ਦੇ ਨਾਲ ਬੈਠੇ ਆ, ਇਕੱਲੇ ਸੈਂਪਲ ਲਾ ਕੇ ਨਹੀਂ ਬੈਠੇ, ਸਟਾਕ ਦੇ ਨਾਲ ਬੈਠੇ ਆ। ਸਟਾਕ ਤੁਸੀਂ ਦੇਖ ਰਹੇ ਹੋ, ਰੇਟ ਇੱਕੋ ਹੀ ਆ ਸਭ ਦਾ, 30 ਰੁਪਏ ਫੁੱਟ ਦੇ ਵਿੱਚ ਲੈ ਜਾਓ ਜਿੰਨਾ ਲੈ ਕੇ ਜਾਇਆ ਜਾਂਦਾ ਜੀ।
ਬਈ ਦੱਸ ਤਾਂ ਦੋ, ਆਉਣਾ ਕਿੱਥੇ ਆ? ਰਾਮਪੁਰਾ ਫੂਲ ਕਿੱਥੇ ਹੈਗਾ? ਗੋਰਾ ਟਾਇਲ ਦਾ ਸਟੋਰ ਕਿੱਥੇ ਆ?
ਭਾਜੀ, ਗੋਰਾ ਟਾਇਲ ਤੁਸੀਂ ਸਰਚ ਕਰੋ, ਅਸੀਂ ਤੁਹਾਡੇ ਕੋਲ ਆ ਜਾਂਗੇ। Gora Tile Store, Rampura Phul, district Bathinda, Punjab.
ਸੋ ਛੇਤੀ ਤੁਸੀਂ ਆ ਜਾਓ, ਬਹੁਤ ਵੱਡੇ ਰਿਕਾਰਡ ਤੋਂ ਰੇਟ ਤੁਹਾਨੂੰ ਦੇ ਤੇ ਆ। ਵੱਡੀ ਗੱਲ ਕੀ ਆ, ਦੇਖੋ ਸਟਾਕ, ਜਦੋਂ ਮਰਜ਼ੀ ਆ ਜਾਓ, ਟਰਾਲੀਆਂ ਭਰ ਕੇ ਲੈ ਜਾਓ, ਟਰੱਕ ਭਰ ਕੇ ਲੈ ਜਾਓ, ਗੱਡੀਆਂ ਭਰ ਕੇ ਲੈ ਜਾਓ। ਚੈਲੰਜ ਵਾਲਾ ਰੇਟ ਦੇਤਾ। ਇਹ ਰੇਟ ਤੁਹਾਨੂੰ ਫੈਕਟਰੀਆਂ ਨੇ, ਮਿੱਲਾਂ ਨੇ, ਹੋਲਸੇਲਰਾਂ ਨੇ ਵੀ ਨਹੀਂ ਦੇਣਾ। ਕਿਤੇ ਜਾਣ ਦੀ ਲੋੜ ਨਹੀਂ, ਰਾਮਪੁਰਾ ਫੂਲ ਗੋਰਾ ਟਾਇਲ ਤੇ ਆ ਜਾਓ, ਬਹੁਤ ਵੱਡੇ ਫਾਇਦੇ ਹੋਣੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Rampura Phul.